ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੈਂਪ ਲਗਾਇਆ ਜੀ, ਕਿੰਨਵਾਂ ਕੈਂਪ ਹੈ ਜੀ?
ਇਹ ਸਾਡਾ 5th camp ਹੈ ਔਰ ਇਸ ਕੈਂਪ ਦੇ ਵਿੱਚ ਥੋੜਾ ਜਿਹਾ ਅਸੀਂ ਡਿਫਰੈਂਸ ਰੱਖਿਆ ਪਹਿਲੇ ਨਾਲੋਂ, ਕਿਉਂਕਿ ਅਸੀਂ ਪਹਿਲਾਂ ਵੀ ਦੱਸਿਆ ਸੀਗਾ ਕਿ ਯੂਜੂਅਲੀ ਕੈਂਪ ਹੁੰਦਾ ਹੈ ਕਿ ਬਲੱਡ ਡੋਨੇਸ਼ਨ ਕੈਂਪ ਜਾਂ ਫਿਰ ਅਸੀਂ ਜਿਹੜੇ ਲਗਾਏ ਸੀ ਮੈਡੀਕਲ ਅਵੇਅਰਨੈਸ ਔਰ ਮੈਡੀਕਲ ਚੈੱਕਅਪ ਕੈਂਪ। ਇਹਦੇ 'ਚ ਅਸੀਂ ਦੱਸਿਆ ਸੀਗਾ ਕਿ ਅਸੀਂ ਕੁਝ ਪਿੰਡ ਅਡਾਪਟ ਕੀਤੇ ਨੇ, ਜਿਨ੍ਹਾਂ ਦੇ ਵਿੱਚ 40 ਤੇ 40 ਸਾਲ ਤੋਂ ਉੱਪਰ ਜਿਹੜੇ ਨਿਵਾਸੀ ਨੇ ਪਿੰਡਾਂ ਦੇ, ਮੇਲਸ ਐਂਡ ਫੀਮੇਲਸ ਬੋਥ, ਉਹਨਾਂ ਦੇ ਬਲੱਡ ਸੈਂਪਲ ਫਾਸਟਿੰਗ ਲਵਾਂਗੇ ਔਰ ਫਿਰ ਪਾਰਕ ਹਸਪੀਟਲ, ਜਿੱਦਾਂ ਦੇ ਨਾਲ ਸਾਡੀ ਕੋਆਰਡੀਨੇਸ਼ਨ ਹੈ, ਔਨ ਚੈਰੀਟੇਬਲ ਬੇਸਿਸ ਓਨਲੀ, ਉਹ ਟੈਸਟਿੰਗ ਕਰਨਗੇ। ਫਿਰ ਮੈਂ ਦੱਸਣਾ ਚਾਹੂੰਗਾ ਕਿ ਜੋ ਪੁਲਿਸ ਦੇ ਵਿੱਚ ਅਸੀਂ ਕੀਤਾ ਸੀਗਾ, ਅਸੀਂ ਕਰਨਾ ਇਹ ਚਾਹੁੰਦੇ ਹਾਂ ਕਿ ਪਿੰਡਾਂ ਦੇ ਜਿਹੜੇ ਲੋਕ ਨੇ ਮੋਸਟਲੀ, ਖਾਸ ਕਰਕੇ ਲੇਡੀਜ਼ ਸੈਕਸ਼ਨ ਜਿਹੜਾ ਹੈ, ਵੂਮਨ ਸੈਕਸ਼ਨ ਹੈ, ਉਹਦੇ 'ਚ ਕੀ ਹੁੰਦਾ ਹੈ ਕਿ ਉਹ ਧਿਆਨ ਨਹੀਂ ਰੱਖਦੇ, ਆਪਣੀ ਅਵੇਅਰਨੈਸ ਨਹੀਂ ਰੱਖਦੇ। ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਇਹ ਪਤਾ ਲੱਗ ਸਕੇ ਕਿ ਆਇਆ ਉਹ ਸਿਹਤਯਾਬ ਨੇ ਕਿ ਜਾਂ ਕਿਸੇ ਮੈਡੀਕਲ ਅਟੈਂਸ਼ਨ ਦੀ ਜ਼ਰੂਰਤ ਹੈ। ਅਸੀਂ ਸਾਰਾ ਡੇਟਾ ਕਲੈਕਟ ਕੀਤਾ ਹੈ ਵੋਟਰ ਲਿਸਟ ਤੋਂ ਲੈ ਕੇ ਪੰਚਾਇਤ ਸੈਫਦੀਪੁਰ, ਮਹਿਮੂਦਪੁਰ ਔਰ ਦੌਲਤਪੁਰ, ਇਹਨਾਂ ਤਿੰਨਾਂ ਨਾਲ ਮਿਲ ਕੇ ਇਹ ਉਪਰਾਲਾ ਕੀਤਾ ਹੈ। ਪਲੱਸ ਸਾਡਾ ਕਲੱਬ 21 ਹੈ। ਇਹ ਡਾਟਾ ਕਲੈਕਟ ਕਰੇਗਾ ਪਾਰਕ ਹਸਪੀਟਲ ਔਰ ਉਹਦੇ ਵਿੱਚ ਇਹ ਕਰਨਗੇ ਕਿ ਜਿਨ੍ਹਾਂ ਨੂੰ ਕਿਸੇ ਬਿਮਾਰੀ 'ਚ ਕਿਸੇ ਇਲਾਜ ਦੀ ਜ਼ਰੂਰਤ ਨਹੀਂ, ਉਹਨਾਂ ਨੂੰ ਅਸੀਂ ਗ੍ਰੀਨ ਜ਼ੋਨ 'ਚ ਰੱਖਾਂਗੇ। ਫਿਰ ਯੈਲੋ ਜ਼ੋਨ ਹੈ, ਜਿਹਦੇ ਵਿੱਚ ਇਹ ਹੈ ਕਿ ਜਿਨ੍ਹਾਂ ਨੂੰ ਲਾਈਫ ਸਟਾਈਲ ਚੇਂਜਸ ਦੀ ਜ਼ਰੂਰਤ ਹੈ, ਕਿਸੇ ਮੈਡੀਕਲ ਅਟੈਂਸ਼ਨ ਦੀ ਜ਼ਰੂਰਤ ਨਹੀਂ ਹੈ। ਫਿਰ ਨੇ ਔਰੇਂਜ ਜ਼ੋਨ, ਜਿਹਦੇ ਵਿੱਚ ਇਹ ਹੈ ਕਿ ਉਹਨਾਂ ਨੂੰ ਮੈਡੀਕਲ ਅਟੈਂਸ਼ਨ ਦੀ ਜ਼ਰੂਰਤ ਹੈ। ਫਿਰ ਹੋਏਗਾ ਰੈੱਡ ਜ਼ੋਨ ਦੇ ਜੇ ਕੋਈ ਆਇਡੈਂਟੀਫਾਈ ਹੁੰਦੇ ਨੇ ਕਿ ਉਹਨਾਂ ਨੂੰ ਇਮੀਡੀਏਟ ਸਪੈਸ਼ਲਿਸਟ, ਅਕਿਊਟ ਜਾਂ ਕ੍ਰੋਨਿਕ ਇਲਨੈਸ ਹੈ ਜਿਹਦੀ ਟਰੀਟਮੈਂਟ ਦੀ ਜ਼ਰੂਰਤ ਹੈ, ਜੇ ਉਹ ਅੱਗੇ ਨਹੀਂ ਲੈ ਰਹੇ। ਬੇਸਿਕਲੀ ਆਇਡੈਂਟੀਫਿਕੇਸ਼ਨ ਜਿਹੜੇ ਕਾਮਨ ਕਾਜ਼ਸ ਨੇ, ਉਹਨਾਂ ਦੇ ਅਸੀਂ ਸੈਂਪਲਿੰਗ ਕਰ ਰਹੇ ਹਾਂ। ਈਵਨ ਜਿਹੜੇ 60 ਸਾਲ ਤੋਂ 65 ਸਾਲ ਤੋਂ ਉੱਪਰ ਵਾਲੇ ਬਜ਼ੁਰਗ ਨੇ, ਖਾਸ ਕਰਕੇ ਮੇਲਸ, ਇਹਦੇ ਵਿੱਚ ਉਹਨਾਂ ਦਾ PSA ਜਿਹੜਾ ਟੈਸਟ ਆ ਉਹ ਕਰਵਾ ਰਹੇ ਆ, ਤਾਂ ਕਰਕੇ ਜੇ ਕੋਈ ਪ੍ਰੋਸਟੇਟ ਦੀ ਸ਼ਿਕਾਇਤ ਕਈ ਵਾਰੀ ਇਗਨੋਰ ਹੋ ਜਾਂਦੀ ਹੈ, ਜੇ ਕਿਸੇ ਨੂੰ ਹੋਏਗੀ ਤੇ ਆਇਡੈਂਟੀਫਾਈ ਹੋਏਗੀ। ਇਹ ਮਾਡਲ ਅਸੀਂ ਕ੍ਰੀਏਟ ਕਰ ਰਹੇ ਹਾਂ ਫॉर the time being, ਜਿਹਦੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਪੂਰੇ ਡਿਸਟ੍ਰਿਕਟ ਦੇ ਵਿੱਚ, ਖਾਸ ਕਰਕੇ ਪਟਿਆਲਾ 'ਚ ਟੂ ਸਟਾਰਟ ਵਿਦ, ਅਸੀਂ ਅਡਾਪਟ ਕਰੀਏ। ਕਲੱਬ 21 ਦਾ ਸਾਡਾ ਬੇਸ ਲੁਧਿਆਣੇ ਵੀ ਹੈ। ਅਸੀਂ ਅਗਲਾ ਕੈਂਪ ਇੱਕ ਸੋਚਿਆ ਹੈ ਕਿ ਇੱਕ ਲੁਧਿਆਣਾ ਡਿਸਟ੍ਰਿਕਟ 'ਚ ਲਗਾਵਾਂਗੇ। ਬੇਸਿਕ ਆਈਡੀਆ ਇਹ ਹੈ ਕਿ ਜਿਵੇਂ ਅਸੀਂ ਪੁਲਿਸ ਡਿਪਾਰਟਮੈਂਟ 'ਚ ਤੇ ਸਰਕਾਰੀ ਮਹਿਕਮਿਆਂ 'ਚ ਸਾਡਿਆਂ 'ਚ ਮੈਡੀਕਲ ਅਵੇਅਰਨੈਸ ਹੈ, ਪਿੰਡਾਂ ਦੇ ਵਿੱਚ ਇਹ ਰੋਲ ਗਵਰਨਮੈਂਟ ਨੂੰ ਚਾਹੀਦਾ ਹੈ ਕਰਨਾ as outreach program, medical colleges and other hospitals, ਲੇਕਿਨ ਉਹ ਕਿਸੇ ਕਾਰਨ ਕਰਕੇ ਨਹੀਂ ਹੋ ਰਿਹਾ। ਅਸੀਂ ਇੱਕ ਸਿਰਫ ਸਿਵਿਕ ਐਕਸ਼ਨ ਦੇ ਤਹਿਤ ਇਹ ਪ੍ਰੋਗਰਾਮ ਕਰ ਰਹੇ ਹਾਂ, ਤਾਂ ਕਰਕੇ ਲੋਕਾਂ ਨੂੰ ਅਵੇਅਰ ਕਰ ਸਕੀਏ ਕਿ ਉਹਨਾਂ ਦੇ ਮੈਡੀਕਲ ਚੈੱਕਅਪ ਅਵੇਅਰਨੈਸ ਆਏ ਔਰ ਆਇਡੈਂਟੀਫਾਈ ਹੋ ਸਕੇ ਕਿ ਕਿਸੇ ਨੂੰ ਮੈਡੀਕਲ ਅਟੈਂਸ਼ਨ ਦੀ ਜ਼ਰੂਰਤ ਹੈ ਜਾਂ ਨਹੀਂ।
ਕਿਤੇ ਨਾ ਕਿਤੇ ਆਪਾਂ ਗੱਲ ਕਰੀਏ, ਜੋ ਆਮ ਆਦਮੀ ਪਾਰਟੀ ਕਲੀਨਿਕ ਹੈ, ਉਹਦਾ ਲੋਕਾਂ ਨੂੰ ਫਾਇਦਾ ਨਹੀਂ ਮਿਲ ਰਿਹਾ ਜੀ।
ਦੇਖੋ, ਨਾਂ ਚੇਂਜ ਕਰਨ ਨਾਲ ਮੈਂ ਦੁਬਾਰਾ ਕਹੂੰਗਾ ਕਿ ਕੋਈ ਫਾਇਦਾ ਨਹੀਂ ਹੁੰਦਾ। ਤੁਹਾਡਾ ਜਿਹੜਾ ਐਗਜ਼ਿਸਟਿੰਗ ਇਨਫਰਾਸਟ੍ਰਕਚਰ ਹੈ, ਜਿਹੜਾ ਹੈਲਥ ਡਿਪਾਰਟਮੈਂਟ ਦੇ hospitals, primary health centres, then tertiary health centres, ਜਿਹੜੇ ਵੀ ਇਹਨਾਂ ਦੀ CHC ਵਗੈਰਾ ਨੇ, ਜੇ ਉਹਨਾਂ ਦੇ ਉੱਤੇ ਪੈਸਾ ਲੱਗੇ ਤੇ ਉਸ ਇਨਫਰਾਸਟ੍ਰਕਚਰ ਨੂੰ ਬਿਲਡ ਕੀਤਾ ਜਾਏ ਤੇ ਬੈਟਰ ਰਹੇਗਾ। ਫਿਰ ਨਾਂ ਤੋਂ ਆਲਰੇਡੀ ਇਹਨਾਂ ਦੀ ਗਵਰਨਮੈਂਟ ਆਫ ਇੰਡੀਆ ਨਾਲ ਡਿਸਪਿਊਟ ਪਈ ਹੈ। ਜਿਹੜੇ ਇਹਨਾਂ ਨੂੰ ਹੈਲਥ ਸੈਕਟਰ ਲਈ ਪੈਸੇ ਮਿਲਣੇ ਨੇ, ਉਹ ਗਵਰਨਮੈਂਟ ਆਫ ਇੰਡੀਆ ਕੋਲੋਂ ਨਹੀਂ ਮਿਲ ਰਹੇ। ਉਹਦੇ 'ਚ ਗਵਰਨਮੈਂਟ ਆਫ ਇੰਡੀਆ ਦਾ ਮੈਨੂੰ ਕਸੂਰ ਨਜ਼ਰ ਨਹੀਂ ਆਉਂਦਾ। ਉਹਦੇ 'ਚ ਸਾਨੂੰ ਸਾਡੀ ਪੰਜਾਬ ਗਵਰਨਮੈਂਟ ਦਾ, ਆਪ ਗਵਰਨਮੈਂਟ ਦਾ ਕਸੂਰ ਨਜ਼ਰ ਆਉਂਦਾ ਹੈ। ਇਹ ਬੜੀ ਕਲੀਅਰ ਗੱਲ ਹੈ, ਮੈਂ ਸਾਰੇ ਜਾਬਤੇ ਨੂੰ, ਆਫਿਸ ਦੀ ਵਰਕਿੰਗ ਨੂੰ ਜਾਣਦਾ ਹਾਂ। ਜੇ ਗਵਰਨਮੈਂਟ ਆਫ ਇੰਡੀਆ ਨੇ ਕੋਈ ਰੂਲਸ ਐਂਡ ਰੈਗੂਲੇਸ਼ਨ ਬਣਾਏ ਨੇ ਔਰ ਉਹਨਾਂ ਇਨਸਟਰਕਸ਼ਨਸ ਦੇ ਤਹਿਤ ਫੰਡ ਰਿਲੀਜ਼ ਹੋਣੀ ਹੈ, ਜੇ ਸਟੇਟ ਗਵਰਨਮੈਂਟ ਉਹਨੂੰ ਫੋਲੋ ਨਹੀਂ ਕਰਦੀ ਜਾਂ ਰੈਜ਼ਿਸਟੈਂਸ ਪੈਦਾ ਕਰਦੀ ਹੈ, ਤੇ ਇਹ ਕਦੀ ਨਹੀਂ ਹੋ ਸਕਦਾ ਕਿ ਕੋਈ ਗਵਰਨਮੈਂਟ ਆਫ ਇੰਡੀਆ 'ਚ ਬੈਠਾ ਅਫਸਰ, IAS ਅਫਸਰ, ਸੈਕਟਰੀ, ਐਡੀਸ਼ਨਲ ਸੈਕਟਰੀ, ਉਹ ਰੂਲਸ ਨੂੰ ਬ੍ਰੇਕ ਕਰਕੇ ਸਟੇਟ ਗਵਰਨਮੈਂਟ ਨੂੰ ਪੈਸੇ ਰਿਲੀਜ਼ ਕਰ ਦੇ। ਇਹ ਤੇ ਸਟੇਟ ਗਵਰਨਮੈਂਟ ਨੂੰ ਜਿੰਨੇ ਪੈਸੇ ਲੈਣੇ ਨੇ, ਮੰਗ ਤੇ ਅਸੀਂ ਰਹੇ ਹਾਂ ਪੈਸੇ ਕਿ ਸਾਨੂੰ ਪੈਸੇ ਦਿਓ, ਤੇ ਮੰਗਣ ਵਾਲੇ ਕਹੇ ਕਿ ਨਹੀਂ, ਮੇਰੇ ਮੁਤਾਬਕ ਪੈਸੇ ਦਿਓ, ਮੇਰੇ ਮੁਤਾਬਕ ਇਹ ਬਿਊਰੋਕਰੇਟਿਕ ਸੈਟਅਪ ਜਿਹੜਾ ਸਟੇਟ ਗਵਰਨਮੈਂਟ ਦਾ ਹੈ ਔਰ ਜਿਹੜੀ ਪੋਲੀਟੀਕਲ ਲੀਡਰਸ਼ਿਪ ਉਹਨੂੰ ਦੇਖਣਾ ਚਾਹੀਦਾ ਕਿ ਅਸੀਂ ਕਿਸੇ ਹੋਰ ਨੂੰ, ਗਵਰਨਮੈਂਟ ਆਫ ਇੰਡੀਆ ਦੇ ਬਿਊਰੋਕ੍ਰੇਸੀ ਨੂੰ ਕਿਸੇ ਧਰਮ ਸੰਕਟ 'ਚ ਨਾ ਪਾਈਏ। ਅਸੀਂ ਉਹਨਾਂ ਦੇ ਮੁਤਾਬਕ ਆਪਣੇ ਨਾਂ ਤੇ ਆਪਣਾ ਰੂਲਸ ਐਂਡ ਰੈਗੂਲੇਸ਼ਨ ਚੇਂਜ ਕਰੀਏ ਤੇ ਸਾਨੂੰ ਫੰਡਿੰਗ ਮਿਲੇ, ਕਿਉਂਕਿ ਗਵਰਨਮੈਂਟ ਆਫ ਇੰਡੀਆ ਕੋਲੋਂ ਫੰਡਸ ਬਹੁਤ ਨੇ। ਜੇ ਉਹ ਸਾਨੂੰ ਦੇ ਰਹੇ ਨੇ ਤਾਂ ਉਹ ਸਾਡੇ ਇਸ ਸਟੇਟ ਦੇ ਲੋਕਾਂ ਲਈ ਫਾਇਦਾ ਹੋਏਗਾ। ਸੋ ਮੈਂ ਇੱਕ ਵਾਰੀ ਫੇਰ ਦੁਬਾਰਾ ਦੁਹਰਾਉਣਾ ਚਾਹੂੰਗਾ ਕਿ ਸਾਨੂੰ ਇਹ ਛੋਟੇ ਛੋਟੇ ਰੈਜ਼ਿਸਟੈਂਸ ਪੈਦਾ ਕਰਕੇ ਔਰ ਫ੍ਰਿਕਸ਼ਨ ਪੈਦਾ ਕਰਕੇ।